ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗ੍ਰੇਵੀ ਵਾਲੀ ਮਸ਼ਰੂਮ ਦੀ ਸਬਜ਼ੀ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਆਪਾਂ ਇਸ ਨੂੰ ਤਿਆਰ ਕਰਾਂਗੇ। ਇਸ ਦੇ ਵਿੱਚ ਕੋਈ ਵੀ ਆਪਾਂ ਸਪੈਸ਼ਲ ਮਸਾਲਾ ਐਡ ਨਹੀਂ ਕਰਾਂਗੇ। ਇਸ ਨੂੰ ਬਿਗਨਰ ਵੀ ਬਣਾ ਸਕਦੇ ਹਨ। ਜੇਕਰ ਇੱਕ ਵਾਰੀ ਕਿਸੇ ਨੇ ਇਹ ਸਬਜ਼ੀ ਖਾ ਲਈ ਤਾਂ ਉਹ ਚਿਕਨ ਦਾ ਸਵਾਦ ਵੀ ਭੁੱਲ ਜਾਵੇਗਾ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਲਸਣ ਤੇ ਅਦਰਕ ਦਾ ਪੇਸਟ ਤਿਆਰ ਕਰ ਲਵਾਂਗੇ। ਇਹਨਾਂ ਨੂੰ ਆਪਾਂ ਸਿਲਵੱਟੇ ਦੇ ਵਿੱਚ ਕੁੱਟ ਲਵਾਂਗੇ। ਤੁਸੀਂ ਮਿਕਸੀ ਦੇ ਵਿੱਚ ਵੀ ਇਸ ਦਾ ਪੇਸਟ ਬਣਾ ਸਕਦੇ ਹੋ, ਪਰ ਇਸ ਤਰ੍ਹਾਂ ਪੇਸਟ ਬਣਾਉਣ ਦੇ ਨਾਲ ਟੇਸਟ ਕੁਝ ਜ਼ਿਆਦਾ ਵਧੀਆ ਆਉਂਦਾ ਹੈ। ਸਿਲਵੱਟੇ ਦੇ ਨਾਲ ਇਹ ਆਪਾਂ ਥੋੜਾ ਜਿਹਾ ਦਰਦਰਾ ਪੀਸਾਂਗੇ। ਦਰਦਰਾ ਪੀਸਣ ਦੇ ਨਾਲ ਇਸ ਦਾ ਸਬਜ਼ੀ ਦੇ ਵਿੱਚ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ ਤਾਂ ਫਲੇਵਰ ਵੀ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਹੁਣ ਆਪਾਂ ਲਸਣ ਤੇ ਅਦਰਕ ਨੂੰ ਕੁੱਟ ਲਿਆ ਹੈ। ਇੱਥੇ ਆਪਾਂ ਛੋਟੇ ਸਾਈਜ਼ ਦੇ ਤਿੰਨ ਟਮਾਟਰ ਲਏ ਹਨ ਤੇ ਇਹਨਾਂ ਨੂੰ ਆਪਾਂ ਵਾਸ਼ ਕਰਕੇ ਬਰੀਕ ਬਰੀਕ ਕੱਟ ਕੇ ਰੱਖ ਲਿਆ ਹੈ। ਚਲੋ ਹੁਣ ਆਪਾਂ ਤੜਕਾ ਲਗਾਉਂਦੇ ਹਾਂ। ਗੈਸ ਤੇ ਆਪਾਂ ਇੱਕ ਕੜਾਈ ਰੱਖਾਂਗੇ। ਉਸ ਦੇ ਵਿੱਚ ਆਪਾਂ ਦੋ ਵੱਡੇ ਚਮਚ ਸਰੋਂ ਦਾ ਤੇਲ ਐਡ ਕਰ ਲਿਆ ਹੈ। ਜਦੋਂ ਆਪਣਾ ਸਰੋਂ ਦਾ ਤੇਲ ਗਰਮ ਹੋ ਗਿਆ ਤਾਂ ਉਸ ਦੇ ਵਿੱਚ ਆਪਾਂ ਕੁਝ ਖੜੇ ਮਸਾਲੇ ਐਡ ਕਰਾਂਗੇ, ਜਿਸ ਤਰ੍ਹਾਂ ਇੱਕ ਆਪਾਂ ਤੇਜ ਪੱਤਾ, ਥੋੜੀ ਜਿਹੀ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਇਲਾਇਚੀ ਤੇ ਇੱਕ ਹਰੀ ਇਲਾਇਚੀ। ਹੁਣ ਇਸ ਦੇ ਵਿੱਚ ਆਪਾਂ ਲਸਣ ਤੇ ਅਦਰਕ ਦਾ ਪੇਸਟ ਐਡ ਕਰ ਦਵਾਂਗੇ। ਤੇਲ ਆਪਣਾ ਕਾਫੀ ਗਰਮ ਹੋ ਚੁੱਕਾ ਸੀ, ਇਸ ਲਈ ਇਹ ਆਪਾਂ ਜਲਦੀ ਜਲਦੀ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਐਡ ਕਰ ਦਵਾਂਗੇ। ਹੁਣ ਇਸ ਦੇ ਵਿੱਚ ਆਪਾਂ ਦੋ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਆਪਾਂ ਅੱਧਾ ਚਮਚ ਜੀਰੇ ਦਾ ਐਡ ਕਰਾਂਗੇ। ਮੈਂ ਪਹਿਲਾਂ ਜੀਰਾ ਤਾਂ ਐਡ ਨਹੀਂ ਸੀ ਕੀਤਾ ਕਿਉਂਕਿ ਆਪਣਾ ਤੇਲ ਕਾਫੀ ਜ਼ਿਆਦਾ ਗਰਮ ਹੋ ਚੁੱਕਾ ਸੀ ਤੇ ਜੀਰਾ ਜਲਦੀ ਸੜ ਜਾਣਾ ਸੀ, ਇਸ ਲਈ ਹੁਣ ਆਪਾਂ ਇੱਥੇ ਜੀਰਾ ਐਡ ਕਰ ਦਿੱਤਾ ਹੈ। ਉਹ ਪਿਆਜ਼ਾਂ ਦੇ ਨਾਲ ਹੀ ਭੁੱਜ ਜਾਵੇਗਾ। ਪਿਆਜ਼ਾਂ ਨੂੰ ਆਪਾਂ ਥੋੜਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਜਿੰਨੀ ਦੇਰ ਪਿਆਜ਼ ਭੁੱਜ ਰਹੇ ਹਨ, ਉਨੀ ਦੇਰ ਆਪਾਂ ਮਸ਼ਰੂਮਾਂ ਨੂੰ ਕੱਟ ਲਵਾਂਗੇ। ਇੱਥੇ ਪਹਿਲਾਂ ਆਪਾਂ ਮਸ਼ਰੂਮ ਇੱਕ ਖੁੱਲੇ ਬਾਉਲ ਦੇ ਵਿੱਚ ਪਾ ਲਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਪਾਣੀ ਵਾਸ਼ ਕਰ ਲਵਾਂਗੇ ਤਾਂ ਕਿ ਜੋ ਵੀ ਇਸ ਦੇ ਉੱਪਰ ਡਸਟ ਵਗੈਰਾ ਲੱਗੀ ਹੈ ਉਹ ਚੰਗੀ ਤਰ੍ਹਾਂ ਕਲੀਨ ਹੋ ਜਾਵੇ। ਇਹ ਦੇਖੋ, ਹੁਣ ਆਪਾਂ ਤਿੰਨ ਤੋਂ ਚਾਰ ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਵਾਂਗੇ। ਇਸ ਦੀਆਂ ਥੋੜੀਆਂ ਡੰਡੀਆਂ ਜਿਹੜੀਆਂ ਲੰਬੀਆਂ ਹੁੰਦੀਆਂ ਹਨ, ਉਹਨਾਂ ਦਾ ਉੱਪਰਲਾ ਹਿੱਸਾ ਥੋੜਾ ਜਿਹਾ ਕਰੜਾ ਹੁੰਦਾ ਹੈ, ਇਸ ਲਈ ਉਹਨਾਂ ਨੂੰ ਆਪਾਂ ਕੱਟ ਦਵਾਂਗੇ ਤੇ ਬਾਕੀ ਆਪਾਂ ਡੰਡੀ ਨਾਲ ਹੀ ਮਸ਼ਰੂਮ ਦੇ ਕੱਟ ਲਵਾਂਗੇ। ਜੇਕਰ ਸਾਈਜ਼ ਦੇ ਵੱਡੇ ਮਸ਼ਰੂਮ ਹਨ ਤਾਂ ਆਪਾਂ ਉਸ ਦੇ ਚਾਰ ਪੀਸ ਕਰ ਲਵਾਂਗੇ ਤੇ ਜੇਕਰ ਛੋਟੇ ਸਾਈਜ਼ ਦੇ ਹਨ ਤੇ ਆਪਾਂ ਦੋ ਪੀਸ ਵੀ ਕੱਟ ਸਕਦੇ ਹਾਂ।
ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਜ਼ਿਆਦਾ ਬਰੀਕ ਕੱਟਣੇ ਹਨ ਜਾਂ ਮੋਟੇ ਕੱਟਣੇ ਹਨ। ਇਸ ਤਰ੍ਹਾਂ ਆਪਾਂ ਸਾਰੇ ਮਸ਼ਰੂਮ ਕੱਟ ਲਏ ਹਨ। ਹੁਣ ਆਪਾਂ ਤੜਕਾ ਦੇਖਦੇ ਹਾਂ। ਆਪਣੇ ਪਿਆਜ਼ ਵੀ ਬਰਾਊਨ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਥੋੜੇ ਜਿਹੇ ਬੇਸਿਕ ਮਸਾਲੇ ਐਡ ਕਰਦੇ ਹਾਂ। ਇੱਥੇ ਆਪਾਂ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਸਵਾਦ ਦੇ ਅਨੁਸਾਰ ਨਮਕ ਤੇ ਇੱਕ ਚੌਥਾਈ ਚਮਚ ਆਪਾਂ ਹਲਦੀ ਪਾਊਡਰ ਐਡ ਕੀਤਾ ਹੈ ਤੇ ਇਹ ਆਪਾਂ ਅੱਧਾ ਚਮਚ ਸਬਜ਼ੀ ਮਸਾਲਾ ਐਡ ਕਰਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਇੱਥੇ ਆਪਾਂ ਥੋੜਾ ਜਿਹਾ ਪਾਣੀ ਐਡ ਕਰਕੇ ਇਸ ਮਸਾਲੇ ਨੂੰ ਇੱਕ ਤੋਂ ਦੋ ਮਿੰਟ ਲਈ ਭੁੰਨ ਲਿਆ ਸੀ। ਇੱਥੇ ਮੇਰੀ ਵੀਡੀਓ ਥੋੜੀ ਸਕਿਪ ਹੋ ਗਈ ਸੀ, ਮੈਨੂੰ ਪਤਾ ਨਹੀਂ ਲੱਗਾ ਫੋਨ ਕਦੋਂ ਬੰਦ ਹੋ ਗਿਆ। ਹੁਣ ਆਪਣਾ ਮਸਾਲਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਬਰੀਕ ਕੱਟੇ ਹੋਏ ਆਪਾਂ ਟਮਾਟਰ ਐਡ ਕਰ ਦਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਹਨਾਂ ਨੂੰ ਆਪਾਂ ਕਵਰ ਕਰਕੇ ਇੱਕ ਤੋਂ ਦੋ ਮਿੰਟ ਲਈ ਭੁੱਜਣ ਲਈ ਰੱਖ ਦਵਾਂਗੇ। ਇਹ ਦੇਖੋ, ਹੁਣ ਆਪਣੇ ਮਸਾਲੇ ਨੇ ਬਹੁਤ ਹੀ ਵਧੀਆ ਘਿਓ ਛੱਡ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰ ਦਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਫੇਰ ਆਪਾਂ ਭੁੰਨਣ ਲਈ ਰੱਖ ਦਵਾਂਗੇ, ਤਾਂ ਕਿ ਜੋ ਪਿਆਜ਼ ਤੇ ਟਮਾਟਰ ਹਨ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਹ ਦੇਖੋ, ਦੋ ਮਿੰਟ ਬਾਅਦ ਆਪਾਂ ਫਿਰ ਚੈੱਕ ਕਰਦੇ ਹਾਂ। ਇੱਥੇ ਆਪਣਾ ਮਸਾਲਾ ਬਹੁਤ ਹੀ ਵਧੀਆ ਪਰਫੈਕਟ ਭੁੱਜ ਚੁੱਕਾ ਹੈ। ਹੁਣ ਇੱਥੇ ਆਪਾਂ ਇਸ ਦੇ ਵਿੱਚ ਮਲਾਈ ਐਡ ਕਰਾਂਗੇ। ਇਹ ਮੈਂ ਦੋ ਚਮਚ ਮਲਾਈ ਦੇ ਲਏ ਹਨ। ਇਹ ਆਪਾਂ ਫਰੈਸ਼ ਮਲਾਈ ਘਰ ਦੀ ਲਈ ਹੈ, ਜੋ ਦੁੱਧ ਦੇ ਉੱਪਰ ਕਰੀਮ ਆ ਜਾਂਦੀ ਹੈ, ਤੇ ਉਸ ਨੂੰ ਆਪਾਂ ਮਿਕਸ ਕਰਕੇ ਇਸ ਦੇ ਵਿੱਚ ਐਡ ਕਰ ਦਵਾਂਗੇ। ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਕਰ ਸਕਦੇ ਹੋ, ਜੇਕਰ ਨਹੀਂ ਹੈ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਇਸ ਦੇ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਕਰੀਮੀ ਬਣਦੀ ਹੈ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਤੁਸੀਂ ਜ਼ਰੂਰ ਇਸ ਰੈਸਪੀ ਨੂੰ ਬਣਾਇਓ, ਬਹੁਤ ਹੀ ਜਲਦੀ ਝਟਪਟ ਬਣ ਕੇ ਤਿਆਰ ਹੋਣ ਵਾਲੀ ਸਬਜ਼ੀ ਹੈ। ਹੁਣ ਦੇਖੋ, ਆਪਣੇ ਤੜਕੇ ਨੂੰ ਬੋਇਲ ਆ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਮਸ਼ਰੂਮ ਐਡ ਕਰ ਦਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਤਾਂ ਕਿ ਜੋ ਮਸਾਲਾ ਹੈ ਉਹ ਚੰਗੀ ਤਰ੍ਹਾਂ ਮਸ਼ਰੂਮਾਂ ਦੇ ਵਿੱਚ ਮਿਕਸ ਹੋ ਜਾਵੇ।
ਇਹ ਬਿਲਕੁਲ ਸਿੰਪਲ ਤੇ ਬੇਸਿਕ ਤਰੀਕਾ ਹੈ ਮਸ਼ਰੂਮ ਦੀ ਸਬਜ਼ੀ ਬਣਾਉਣ ਦਾ, ਪਰ ਇਹ ਇੰਨਾ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਕਿ ਜਿਹੜਾ ਇੱਕ ਵਾਰੀ ਖਾ ਲਵੇਗਾ, ਉਹ ਵਾਰ-ਵਾਰ ਤੁਹਾਨੂੰ ਇਸ ਦੀ ਡਿਮਾਂਡ ਕਰੇਗਾ। ਹੁਣ ਆਪਾਂ ਇਸ ਨੂੰ ਕਵਰ ਕਰਕੇ ਦੋ ਤੋਂ ਤਿੰਨ ਮਿੰਟ ਲਈ ਪਕਾ ਲਿਆ ਹੈ। ਇਹ ਦੇਖੋ, ਸਬਜ਼ੀ ਆਪਣੀ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ ਤੇ ਇਸ ਨੇ ਕਿੰਨਾ ਵਧੀਆ ਘਿਓ ਵੀ ਰਿਲੀਜ਼ ਕਰ ਦਿੱਤਾ ਹੈ। ਹੁਣ ਇਸ ਨੂੰ ਆਪਾਂ ਫਿਰ ਕਵਰ ਕਰਕੇ ਪੱਕਣ ਦਵਾਂਗੇ। ਲਓ ਜੀ, ਇਹ ਸਬਜ਼ੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਜੇਕਰ ਤੁਸੀਂ ਜ਼ਿਆਦਾ ਗ੍ਰੇਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਹੋਰ ਪਾਣੀ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਸਰਵ ਕਰ ਲੈਂਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਇਹ ਕਿਸੇ ਪਾਸਿਓਂ ਵੀ ਆਪਾਂ ਨੂੰ ਚਿਕਨ ਤੋਂ ਘੱਟ ਨਹੀਂ ਲੱਗਦੀ। ਬਹੁਤ ਹੀ ਯਮੀ ਤੇ ਟੇਸਟੀ ਸਬਜ਼ੀ ਬਣੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।